ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਦੂਸਰੀ ਵਾਰ ਪੰਜਾਬ ਦੀ ਜਿਹੜੀ law and order the situation ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਇੱਕ ਤੋਂ ਉੱਪਰ ਦੂਸਰੀ ਤੇ ਦੂਸਰੀ ਤੋਂ ਉੱਪਰ ਤੀਸਰੀਆਂ ਘਟਨਾਵਾਂ ਇਹੋ ਜਿਹੀਆਂ ਹੋ ਰਹੀਆਂ ਆ, ਜਿਹਦੇ ਨਾਲ ਅੱਜ ਪੂਰਾ ਦਾ ਪੂਰਾ ਪੰਜਾਬ ਹਿੱਲ ਕੇ ਰਹਿ ਗਿਆ ਹੈ। ਔਰ ਹਰ ਜਗ੍ਹਾ ਤੇ, ਚਾਹੇ ਉਹ ਦੇਸ਼ ਹੋਵੇ, ਚਾਹੇ ਉਹ ਵਿਦੇਸ਼ ਹੋਵੇ, ਅੱਜ ਵਿਦੇਸ਼ਾਂ ਵਿੱਚ ਪੰਜਾਬੀ ਭਾਈਚਾਰਾ ਵੀ ਇਸ ਗੱਲ ਲਈ ਸੋਚਣ ਤੇ ਮਜਬੂਰ ਹੋ ਰਿਹਾ ਆ। ਔਰ ਜਿਨ੍ਹਾਂ ਸੱਜਣਾਂ ਨੇ ਵਿਦੇਸ਼ਾਂ ਵਿੱਚੋਂ ਪੰਜਾਬ ਜਾਣ ਦੇ ਲਈ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਦੇ ਕਿਸੇ ਖੁਸ਼ੀ ਵਾਲੇ ਸਮਾਗਮਾਂ ਉੱਤੇ ਜਾਣ ਲਈ ਤਿਆਰੀ ਕੀਤੀ ਸੀ, ਔਰ ਉਹਨਾਂ ਨੇ ਵੀ ਆਪੋ ਆਪਣੇ ਜਿਹੜੇ ਪ੍ਰੋਗਰਾਮ ਹੈ ਪੰਜਾਬ ਜਾਣ ਲਈ, ਉਹ ਵੀ ਰੱਦ ਕਰ ਦਿੱਤੇ ਹਨ। ਸਾਨੂੰ ਕੁਝ ਸੱਜਣਾਂ ਦੇ ਫੋਨ ਆਏ ਔਰ ਉਹਨਾਂ ਨੇ ਪੁੱਛਿਆ ਬਈ ਪੰਜਾਬ ਦੀ ਸਿਚੁਏਸ਼ਨ ਕੀ ਹੈ? ਅਸੀਂ ਕਿਹਾ ਸਿਵਾਏ ਅਖਬਾਰਾਂ ਵਿੱਚ ਜੋ ਕੁਝ ਪੜ੍ਹਦੇ ਹਾਂ, ਇਸ ਤੋਂ ਜ਼ਿਆਦਾ ਸਾਡੇ ਕੋਲ ਕੋਈ ਜਾਣਕਾਰੀ ਨਹੀਂ। ਬਾਕੀ ਜੋ ਕੁਝ ਤੁਸੀਂ ਫੈਸਲਾ ਕਰਨਾ ਆ ਜਾਣ ਦਾ, ਨਾ ਜਾਣ ਦਾ, ਉਹ ਤੁਸੀਂ ਆਪਣੇ ਆਪ ਆਪਣੇ ਤੌਰ ਦੇ ਉੱਤੇ ਕਰਨਾ ਆ। ਲੇਕਿਨ ਫਿਰ ਵੀ ਆਹ ਜਿਹੜੀਆਂ ਦੋ ਘਟਨਾਵਾਂ ਬਹੁਤ ਸੀਰੀਅਸ ਘਟਨਾਵਾਂ ਹੋਈਆਂ ਆ ਪੰਜਾਬ ਦੇ ਵਿੱਚ, 25 ਮਈ ਨੂੰ ਜਲੰਧਰ ਦੇ ਵਿੱਚ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਵੀ ਸੀ, ਜਿਹੜਾ ਉੱਥੇ ਦਾ ਲਾਇਰ ਵੀ ਸੀ, ਐਡਵੋਕੇਟ ਵੀ ਸੀ, ਉਹਨੂੰ ਗੋਲੀਆਂ ਮਾਰ ਕੇ ਭੁੰਨ ਦਿੱਤਾ ਗਿਆ। ਦਿਨ ਦਿਹਾੜੇ ਉਹਨੂੰ ਗੋਲੀਆਂ ਮਾਰ ਕੇ ਭੁੰਨਿਆ ਗਿਆ। ਔਰ ਇਸੇ ਤਰ੍ਹਾਂ 27 ਤਰੀਕ ਨੂੰ ਇੱਕ ਖਾਲਿਸਤਾਨੀ, ਜਿਹੜਾ ਅਖੌਤੀ ਖਾਲਿਸਤਾਨੀ ਸੀ, ਜਿਹਦੇ ਬਾਰੇ ਕੋਈ ਪਤਾ ਨਹੀਂ ਲੱਗ ਸਕਿਆ ਉਹ ਖਾਲਿਸਤਾਨੀ ਸੀ ਵੀ ਕਿ ਨਹੀਂ ਸੀ ਵੀ, ਲੇਕਿਨ ਉਹਨੂੰ ਟੈਰਰਿਸਟ ਦੇ ਤੌਰ ਤੇ ਉੱਤੇ ਮਜੀਠਾ ਰੋਡ ਅੰਮ੍ਰਿਤਸਰ ਦੇ ਵਿੱਚ ਗੋਲੀ ਮਾਰ ਕੇ ਇੱਕ ਉਹਨੂੰ ਭੁੰਨ ਦਿੱਤਾ ਗਿਆ ਇੱਕ ਕਿਸੇ ਬੰਬ ਬਲਾਸਟ ਦੇ ਰਾਹੀਂ। ਔਰ ਇੱਕ ਬਠਿੰਡਾ ਦੇ ਵਿੱਚ ਅੱਜ ਜਿਹੜੀ ਹੋਰ ਦਿਲ ਨੂੰ ਦਹਿਲਾ ਦੇਣ ਦੀ ਘਟਨਾ ਹੋਈ ਹੈ, ਉਹ ਇੱਕ ਕਸਟੋਡੀਅਲ ਡੈਥ ਹੋਈ ਆ ਨਰਿੰਦਰਦੀਪ ਸਿੰਘ ਦੀ, ਉਹ ਬਠਿੰਡੇ ਦੇ ਵਿੱਚ।
ਔਰ ਉਹਨੂੰ ਬਿਜਲੀ ਦੇ ਕਰੰਟ ਲਾ ਕੇ ਉੱਥੇ ਦੀ ਪੁਲਿਸ ਨੇ ਉਹਨੂੰ ਮਾਰ ਮੁਕਾਇਆ ਆ। ਇਸ ਨਾਲੋਂ ਜ਼ਿਆਦਾ ਤਸ਼ੱਦਦ ਹੋਰ ਦੁਨੀਆ ਦੇ ਕਿਸੇ ਕੋਨੇ ਵਿੱਚ ਨਹੀਂ ਹੋ ਸਕਦਾ। ਅਸੀਂ ਕਦੀ ਕਦੀ ਇਤਿਹਾਸ ਦੇ ਵਰਕੇ ਫੋਲਦੇ ਫੋਲਦੇ ਹਿਟਲਰ ਦੇ ਜ਼ੁਲਮਾਂ ਦੀ ਦਾਸਤਾਨ ਬਾਰੇ ਗੱਲਾਂ ਬਾਤਾਂ ਕਰਦੇ ਹਾਂ, ਲੇਕਿਨ ਪੰਜਾਬ ਦੇ ਵਿੱਚ ਤੇ ਹਿਟਲਰ ਨੂੰ ਸਾਰੇ ਮਾਤ ਪਾ ਚੁੱਕੇ ਆ। ਪੰਜਾਬ ਦੀ ਪੁਲਿਸ ਬਾਰੇ ਕਿਸੇ ਵੇਲੇ ਪੰਜਾਬ ਅਸੈਂਬਲੀ ਦੇ ਵਿੱਚ ਅਸੀਂ ਸੁਣਿਆ ਆ ਕਿ ਸਰਦਾਰ ਪ੍ਰਗਟ ਸਿੰਘ MLA ਨੇ ਇਹ ਗੱਲ ਕਹੀ ਸੀ ਕਿ ਅਸੀਂ ਅੱਜ ਪੰਜਾਬ ਨੂੰ ਪੰਜਾਬ ਸਟੇਟ, ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਆ। ਇਹਦੇ ਵਿੱਚ ਅੱਜ ਸਾਨੂੰ ਕੋਈ ਇਹ ਕਹਿਣਾ ਮੁਸ਼ਕਲ ਨਹੀਂ ਕਿ ਪੰਜਾਬ ਸੱਚਮੁੱਚ ਹੀ ਅੱਜ ਪੰਜਾਬ ਪੁਲਿਸ ਸਟੇਟ ਬਣ ਚੁੱਕਾ ਆ, ਜਿਹਦੇ ਵਿੱਚ ਜਦੋਂ ਵੀ ਚਾਹੇ ਪੰਜਾਬ ਦੀ ਪੁਲਿਸ ਜਿਸ ਵੀ ਵਿਅਕਤੀ ਨੂੰ ਖਤਮ ਕਰਨਾ ਚਾਹੇ, ਉਹ ਖਤਮ ਕਰ ਸਕਦੀ ਆ। ਉਹਦੇ ਬਾਰੇ ਕੋਈ ਪੁੱਛਗਿੱਛ ਨਹੀਂ, ਕੋਈ ਨਤੀਜਾ ਨਹੀਂ, ਕੋਈ ਗ੍ਰਿਫਤਾਰੀ ਨਹੀਂ। ਮੌਕਾ ਆਉਣ ਤੇ ਉਹਨੂੰ ਸਜ਼ਾਵਾਂ ਹੁੰਦੀਆਂ ਵੀ ਆ ਕਿ ਨਹੀਂ ਹੁੰਦੀਆਂ, ਇਹਦੇ ਬਾਰੇ ਕੌਣ ਕਹਿ ਸਕਦਾ ਆ? ਬੜਾ ਲੰਬਾ ਪ੍ਰੋਸੈਸ ਹੈ ਇਹ। ਅਦਾਲਤਾਂ ਦੇ ਕੰਮ ਕਾਰ ਤੁਹਾਨੂੰ ਪਤਾ ਹੀ ਹੈ ਕਿ ਇਹਦੇ ਬਾਰੇ ਨਤੀਜੇ ਆਉਣ ਤੱਕ, ਜਸਟਿਸ ਮਿਲਣ ਤੱਕ ਕਿੰਨਾ ਲੰਬਾ ਸਮਾਂ ਲੱਗ ਜਾਂਦਾ ਆ। ਤਦ ਤਾਈਂ ਆਦਮੀ ਜਿਹੜੇ ਮੁਕੱਦਮੇ ਲੜ ਰਹੇ ਆ, ਉਹ ਹਾਰ ਹੱਟ ਕੇ ਥੱਕ ਚੁੱਕੇ ਹੁੰਦੇ ਆ। ਆਖਰ ਉਹ ਆਪਣੇ ਮੁਕੱਦਮਿਆਂ ਦੀ ਪੈਰਵਾਈ ਕਰਦੇ ਕਰਦੇ ਇੰਨਾ ਕੁ ਥੱਕ ਜਾਂਦੇ ਆ ਕਿ ਆਖਰ ਉਹ ਕਹਿ ਚੁੱਕੇ ਹੁੰਦੇ ਆ ਕਿ ਯਾਰ ਛੱਡੋ, ਇੰਨਾ ਲੰਬਾ ਸਮਾਂ ਕੌਣ ਇਹਨਾਂ ਮੁਕੱਦਮਿਆਂ ਦੀ ਪੈਰਵਾਈ ਕਰੇਗਾ? ਕੁਝ ਟੁੱਟੇ ਹੋਏ ਦਿਲ ਦੇ ਨਾਲ ਔਰ ਆਪਣੇ ਦਿਲ ਦੇ ਵਿੱਚ ਗੁੱਸੇ ਨੂੰ ਰੱਖਦੇ ਹੋਏ ਮੁਕੱਦਮਿਆਂ ਦੀ ਪੈਰਵਾਈ ਤਾਂ ਕਰ ਲੈਂਦੇ ਆ, ਲੇਕਿਨ ਉਹਨਾਂ ਨੂੰ ਇਨਸਾਫ ਪ੍ਰਾਪਤ ਕਰਨ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਦੇਰੀ ਹੋ ਜਾਂਦੀ ਆ। ਇਹ ਗੱਲ ਬੜੀ ਦੁਖਦਾਈ ਆ ਕਿ ਜਿੰਨੇ ਵੀ ਸਾਡੇ ਇਹ ਹਮਲੇ ਹੋਏ ਆ, ਹੁਣ ਦੇਖੋ 25 ਤਰੀਕ ਨੂੰ ਜਿਹੜੀ ਇੱਕ ਸ਼ੂਟਿੰਗ ਹੋਈ ਆ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚ ਅਕਾਲੀ ਦਲ ਦਾ ਇੱਕ ਕੌਂਸਲਰ ਹਰਜਿੰਦਰ ਸਿੰਘ ਨਾਮ ਦਾ ਅੰਮ੍ਰਿਤਸਰ ਦੇ ਵਿੱਚ ਉਹਨੂੰ ਮਾਰ ਦਿੱਤਾ ਗਿਆ। ਹੁਣ ਦੇਖੋ ਯਾਰ, ਇਹ ਦਿਨ ਦਿਹਾੜੇ ਸਾਰੇ ਇਹ ਕਾਰਵਾਈਆਂ ਹੁੰਦੀਆਂ ਆ, ਇਹ ਸਾਰੇ ਅਟੈਕ ਹੁੰਦੇ ਆ। ਜੇ ਦਿਨ ਦਿਹਾੜੇ ਇਹੋ ਜਿਹੇ ਹਮਲੇ ਹੋ ਰਹੇ ਆ, ਤਾਂ ਫਿਰ ਰਾਤ ਨੂੰ ਕਿਹੋ ਜਿਹੇ ਇੱਥੇ ਹਮਲੇ ਹੋਣਗੇ?
ਹੁਣ ਜਿਹੜੀ ਮੈਂ ਗੱਲ ਕੀਤੀ ਆ ਕਿ ਇੱਕ ਮੰਦਰ ਦੇ ਵਿੱਚ ਇੱਕ ਯੂਟਿਊਬਰ ਸੀਗਾ, ਉਹਦੇ ਘਰ ਦੇ ਲਾਗੇ ਇੱਕ ਉਹਨੂੰ ਵੀ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਔਰ ਇੰਡੀਵਿਜੂਅਲ ਜਿਹੜੀ ਆ ਡੇ ਲਾਈਟ ਦੇ ਵਿੱਚ ਇੱਕ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਆ, ਇੱਕ ਪਰਮਿੰਦਰ ਸਿੰਘ ਢੀਂਗਰਾ ਦੀ ਅਸੈਸੀਨੇਸ਼ਨ ਕਰ ਦਿੱਤੀ ਗਈ ਆ। ਔਰ ਇਸ ਤੋਂ ਬਾਅਦ ਜੇ ਮੈਂ ਗਿਣਨਾ ਚਾਹਵਾਂ ਕਿ 9 ਜਨਵਰੀ 2025 ਨੂੰ ਗੁਮਟਾਲਾ ਪੁਲਿਸ ਚੌਕੀ ਅੰਮ੍ਰਿਤਸਰ ਦੇ ਵਿੱਚ ਇੱਕ ਗ੍ਰਨੇਡ ਦਾ ਹਮਲਾ ਕੀਤਾ ਗਿਆ। ਇਸੇ ਤਰ੍ਹਾਂ 16 ਜਨਵਰੀ 2025 ਨੂੰ ਇਸੇ ਸਾਲ ਲਿਕਰ ਟ੍ਰੇਡਰ ਜਿਹੜਾ ਆ, ਉਹ ਜੈਂਤੀਪੁਰੀਆ ਹਾਊਸ ਦੇ ਵਿੱਚ ਉਹਦੇ ਉੱਪਰ ਇੱਕ ਹਮਲਾ ਕੀਤਾ ਗਿਆ। ਔਰ ਇਸੇ ਤਰ੍ਹਾਂ ਫਰਵਰੀ 3, 2025 ਨੂੰ ਫਤਿਹਗੜ੍ਹ ਚੂੜੀਆਂ ਬਾਈਪਾਸ ਦੇ ਉੱਤੇ ਪੁਲਿਸ ਚੌਂਕੀ ਦੇ ਉੱਤੇ ਗ੍ਰਨੇਡ ਸੁੱਟਿਆ ਗਿਆ। ਔਰ 15 ਮਾਰਚ 2025 ਨੂੰ ਟੈਂਪਲ ਜਿਹੜਾ ਅੰਮ੍ਰਿਤਸਰ ਦੇ ਵਿੱਚ ਆ, ਉਹਦੇ ਉੱਤੇ ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ, ਲੇਕਿਨ ਉੱਥੇ ਕੋਈ ਜ਼ਖਮੀ ਹੋ ਜਾਣ ਦੀ ਕੋਈ ਖਬਰ ਪ੍ਰਾਪਤ ਨਹੀਂ ਹੋਈ। ਇਸੇ ਤਰ੍ਹਾਂ 16 ਮਾਰਚ 2025 ਨੂੰ ਰਾਏਪੁਰ ਰਸੂਲਪੁਰ ਵਿਲੇਜ, ਜਿਹੜਾ ਜਲੰਧਰ ਦੇ ਵਿੱਚ ਆ, ਬਿਲਕੁਲ ਜਲੰਧਰ ਦੇ ਨੇੜੇ ਹੀ ਆ, ਉੱਥੇ ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ। ਔਰ ਪੁਲਿਸ ਪੋਸਟ ਪਟਿਆਲਾ, ਉਹਦੇ ਵਿੱਚ ਇੱਕ ਬੰਬ ਬਲਾਸਟ ਹੋਇਆ ਉਹਦੇ ਪੁਲਿਸ ਚੌਂਕੀ ਦੇ ਸਾਹਮਣੇ। ਔਰ ਇਸੇ ਤਰ੍ਹਾਂ ਹੀ ਵੱਖ-ਵੱਖ ਸਮਿਆਂ ਦੇ ਉੱਤੇ ਦੇਖੋ, ਬੀਜੇਪੀ ਦੇ ਇੱਕ ਲੀਡਰ ਦੇ ਉੱਤੇ, ਮੈਂ ਜਲੰਧਰ ਮਨੋਰੰਜਨ ਕਾਲੀਆ ਜਿਹੜੇ ਸਾਬਕਾ ਮੰਤਰੀ ਰਹੇ ਆ, ਉਹਨਾਂ ਦੇ ਘਰ ਉੱਤੇ ਵੀ ਹਮਲਾ ਕਰ ਦਿੱਤਾ ਗਿਆ। ਔਰ ਦੇਖੋ, ਇੱਕ ਕਿੰਨੀ ਗੈਰ ਜ਼ਿੰਮੇਵਾਰੀ ਵਾਲੀ ਗੱਲ ਹੈ ਕਿ ਪੰਜਾਬ ਕੈਬਨਿਟ ਦੇ ਇੱਕ ਮੰਤਰੀ ਨੇ ਉਸੇ ਵੇਲੇ ਹੀ ਬਿਆਨ ਦਾਗ ਦਿੱਤਾ ਕਿ ਇਹ ਜਿਹੜਾ ਸ਼੍ਰੀ ਮਨੋਰੰਜਨ ਕਾਲੀਏ ਦੇ ਉੱਤੇ ਹਮਲਾ ਹੋਇਆ ਆ, ਇਹ ਪਾਕਿਸਤਾਨ ਦੀ ISI ਦਾ ਇਹਦੇ ਵਿੱਚ ਹੱਥ ਹੈ। ਹੁਣ ਜੇ ਪੁੱਛਿਆ ਜਾਵੇ ਵੀ ਉਹ ਮੰਤਰੀ ਨੂੰ ਕਿਸ ਤਰ੍ਹਾਂ ਇਹ ਖਬਰ ਆ ਗਈ ਕਿ ਇਹਦੇ ਹਮਲੇ ਦੇ ਪਿੱਛੇ ਪਾਕਿਸਤਾਨ ਦਾ ਹੱਥ ਹੈ, ਉਹਦੇ ਬਾਰੇ ਵੀ ਇੱਕ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ। ਹੋ ਸਕਦਾ ਉਹਨਾਂ ਨੂੰ ਪਤਾ ਹੋਵੇ, ਹੋ ਸਕਦਾ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਹੋਵੇ, ਹੋ ਸਕਦਾ ਉਹ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਹੋਣ, ਉਹਨਾਂ ਦੇ ਬਾਰੇ ਉਹ ਜਾਣਕਾਰੀ ਪ੍ਰਾਪਤ ਹਮੇਸ਼ਾ ਲਈ ਰੱਖਦੇ ਹੋਣ।
ਉਹਨਾਂ ਦੀ ਇਸ ਗੱਲ ਦੀ ਇਨਵੈਸਟੀਗੇਸ਼ਨ ਕਰਨੀ ਬਹੁਤ ਜ਼ਰੂਰੀ ਸੀ, ਜਿਹੜੀ ਕਿ ਪੰਜਾਬ ਸਰਕਾਰ ਨੇ ਆਪਣੇ ਹਿਤੈਸ਼ੀ ਮੰਤਰੀ ਹੋਣ ਦੇ ਨਾਤੇ ਉਹਨਾਂ ਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ। ਔਰ ਜਿਹਦੀ ਜਾਣਕਾਰੀ ਪ੍ਰਾਪਤ ਕਰਨੀ ਜਿਹੜੀਆਂ ਸੁਰੱਖਿਆ ਏਜੰਸੀਆਂ ਸੀ, ਉਹਨਾਂ ਨੂੰ ਉਹ ਜਾਣਕਾਰੀ ਪ੍ਰਾਪਤ ਕਰਨੀ ਮੰਤਰੀ ਸਾਹਿਬ ਤੋਂ ਬਹੁਤ ਜ਼ਰੂਰੀ ਸੀਗੀ। ਔਰ ਇਸੇ ਤਰ੍ਹਾਂ 8 ਜਨਵਰੀ ਨੂੰ ਬਲਾਸਟ ਹੋਇਆ BSF ਦੇ ਜਵਾਨਾਂ ਉੱਪਰ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਦੇ ਉੱਤੇ, ਉਹ ਵੀ ਉਹਦੇ ਨਾਲ ਵੀ ਗ੍ਰਨੇਡ ਨਾਲ ਅਟੈਕ ਹੋਇਆ। ਔਰ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਹਮਲੇ ਜਿਹੜੇ ਆ ਆਸ-ਪਾਸ ਦੇ ਖੇਤਰਾਂ ਵਿੱਚ ਹੁੰਦੇ ਰਹੇ। ਔਰ ਸ਼ਾਇਦ ਹੀ ਕੋਈ ਦਿਨ ਐਸਾ ਜਾਂਦਾ ਹੋਵੇ ਜਦੋਂ ਪੰਜਾਬ ਦੇ ਵੱਖ-ਵੱਖ ਕੋਨਿਆਂ ਵਿੱਚ, ਕਿਸੇ ਨਾ ਕਿਸੇ ਕੋਨੇ ਵਿੱਚ ਕੋਈ ਬੰਬ ਬਲਾਸਟ, ਕੋਈ ਮਰਡਰ ਜਾਂ ਕੋਈ ਹੋਰ ਵੱਢ ਟੁੱਕ ਦੀ ਘਟਨਾ ਜਿਹੜੀ ਆ ਉਹ ਨਾ ਹੁੰਦੀ ਹੋਵੇ। ਉਹ ਦੋਸਤੋ, ਪੰਜਾਬ ਜਿਹੜਾ ਗੁਰੂਆਂ, ਪੀਰਾਂ ਔਰ ਸੰਤਾਂ, ਮਹੰਤਾਂ, ਮਹਾਤਮਾ ਦੀ ਧਰਤੀ ਆ, ਇਸ ਧਰਤੀ ਦੇ ਉੱਤੇ ਅੱਜ ਜਿਹੜਾ ਕਤਲੇਆਮ ਕੀਤਾ ਜਾ ਰਿਹਾ ਆ, ਲੋਕਾਂ ਨੂੰ ਬੰਬ ਬਲਾਸਟ ਦੇ ਰਾਹੀਂ ਮਾਰਿਆ ਜਾ ਰਿਹਾ ਆ। ਸਾਡੇ ਗੁਰੂ ਸਾਹਿਬਾਨ ਹਮੇਸ਼ਾ ਹੀ ਲੋਕਾਂ ਨੂੰ ਸ਼ਾਂਤਮਈ ਦਾ ਉਪਦੇਸ਼ ਦਿੰਦੇ ਸਨ, ਲੇਕਿਨ ਅੱਜ ਹਾਲਾਤ ਬਣ ਗਏ ਆ ਕਿ ਜਿਹੜਾ ਬੰਦਾ ਅੱਜ ਆਪਣੇ ਘਰ ਤੋਂ ਬਾਹਰ ਨਿਕਲਦਾ ਆ, ਉਸ ਨੂੰ ਇਸ ਗੱਲ ਦਾ ਯਕੀਨ ਨਹੀਂ ਹੁੰਦਾ ਕਿ ਉਹ ਸ਼ਾਮ ਨੂੰ ਆਪਣੇ ਘਰ ਵਾਪਸ ਜਾ ਸਕੇਗਾ ਕਿ ਨਹੀਂ ਜਾ ਸਕੇਗਾ। ਜੇ ਇਸ ਰਾਜ ਦੇ ਵਿੱਚ ਇਹੋ ਜਿਹੀ ਸਿਚੁਏਸ਼ਨ ਬਣੀ ਹੋਵੇ, ਉਸ ਰਾਜ ਦੀ ਲਾਅ ਐਂਡ ਆਰਡਰ the situation ਬਾਰੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਅੱਜ ਜੋ ਦੋ ਘਟਨਾਵਾਂ ਲਾਸਟ ਵਿੱਚ ਹੋਈਆਂ ਆ, ਇਸੇ 2-4 ਦਿਨਾਂ ਦੇ ਵਿੱਚ ਵਿੱਚ, ਜਿਹਦੇ ਵਿੱਚ ਇੱਕ ਐਡਵੋਕੇਟ ਦੀ ਮੌਤ ਹੋਈ ਆ, ਜਿਸ ਮਰਡਰ ਉਹਦਾ ਹੋਇਆ ਆ, ਔਰ ਦੂਸਰਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਉਹ ਘਟਨਾ ਹੋਈ ਆ, ਔਰ ਇਹਦੇ ਬਾਰੇ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਉਹਦੀ ਇੰਟੈਲੀਜੈਂਸ ਰਾਹੀਂ ਪਤਾ ਹੋਣਾ ਚਾਹੀਦਾ ਸੀ ਕਿ ਇਹ ਘਟਨਾਵਾਂ ਹੋਣੀਆਂ ਅਜੇ ਹੋਣ ਦੇ ਦਰਕਿਨਾਰ ਹਨ। ਇਹਨਾਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ, ਲੇਕਿਨ ਪੰਜਾਬ ਪੁਲਿਸ ਨੇ ਪਤਾ ਨਹੀਂ ਆਪਣੀ ਇੰਟੈਲੀਜੈਂਸ ਦਾ ਪਿੱਛਾ ਕੀਤਾ ਕਿ ਨਹੀਂ ਕੀਤਾ, ਜਾਂ ਉਹਦੇ ਪਾਸ ਕੋਈ ਇਹੋ ਜਿਹੀ ਰਿਪੋਰਟ ਆਈ ਕਿ ਨਹੀਂ ਆਈ। ਲੇਕਿਨ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਪੰਜਾਬ ਦੇ ਸ਼ਾਂਤਮਈ ਵਾਤਾਵਰਣ ਦੇ ਵਿੱਚ ਅੱਜ ਅਜਿਹੋ ਜਿਹਾ ਗੰਧਲਾਪਨ ਜਿਹੜਾ ਉਹ ਉਹ ਘੋਲਿਆ ਜਾ ਰਿਹਾ ਆ, ਜਿਹਦਾ ਸਾਡੇ ਆਪਸੀ ਭਾਈਚਾਰੇ ਦੇ ਵਿੱਚ ਇਹ ਜਿਹੜਾ ਖਿਲਾਰਿਆ ਜਾ ਰਿਹਾ ਆ, ਆਪਸੀ ਭਾਈਚਾਰੇ ਦੇ ਵਿੱਚ ਰੋਹ ਭਰਿਆ ਵਾਤਾਵਰਨ ਜਿਹੜਾ, ਗੁੱਸੇ ਵਾਲਾ ਵਾਤਾਵਰਨ ਜਿਹੜਾ ਉਹ ਭਰਿਆ ਜਾ ਰਿਹਾ ਆ, ਜਦ ਕਿ ਸਾਨੂੰ ਸਾਰਿਆਂ ਨੂੰ ਹੀ ਆਪਸੀ ਭਾਈਚਾਰਾ ਮੇਨਟੇਨ ਕਰਨ ਦੇ ਲਈ ਯਤਨ ਕਰਨਾ ਚਾਹੀਦਾ ਆ। ਵੈਸੇ ਵੀ ਅੱਜ ਤੱਕ ਭਾਵੇਂ 1984 ਦਾ ਵਾਤਾਵਰਨ ਹੋਵੇ, ਭਾਵੇਂ ਕੋਈ ਵੀ ਇੱਥੇ ਇਹੋ ਜਿਹਾ ਸਮਾਜਿਕ ਵਾਤਾਵਰਨ ਬਣਿਆ ਹੋਵੇ, ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਆਪਸੀ ਭਾਈਚਾਰਾ ਜਿਹੜਾ ਬਣਾਉਣ ਵਿੱਚ ਆਪਣਾ ਪੂਰਾ ਪੂਰਾ ਸਹਿਯੋਗ ਦਿੱਤਾ ਆ। ਇਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਭਾਈਚਾਰੇ ਨੂੰ ਮੇਨਟੇਨ ਕਰਕੇ ਰੱਖਦਿਆਂ ਹੋਇਆਂ ਕਦੇ ਵੀ ਪੰਜਾਬ ਵਿੱਚ ਭਾਈਚਾਰਕ ਸਾਂਝ ਨੂੰ ਕਦੇ ਵੀ ਕੁੜੱਤਣ ਵਿੱਚ ਆਉਣ ਨਹੀਂ ਦਿੱਤਾ ਔਰ ਪੰਜਾਬ ਦੇ ਲੋਕਾਂ ਨੇ ਪੰਜਾਬੀ ਆਪਸੀ ਭਾਈਚਾਰੇ ਨੂੰ ਕਦੀ ਵੀ ਠੇਸ ਨਹੀਂ ਪਹੁੰਚਣ ਦਿੱਤੀ। ਔਰ ਸਾਨੂੰ ਆਸ ਹੈ ਕਿ ਅੱਜ ਤੱਕ ਵੀ ਜਿਹੜਾ ਵਾਤਾਵਰਨ ਪੰਜਾਬ ਦੇ ਵਿੱਚ ਬਣਿਆ ਹੋਇਆ ਆ, ਉਹਦੇ ਵਿੱਚ ਵੀ ਪੰਜਾਬ ਦੇ ਬਹਾਦਰ ਲੋਕ ਆਪਸੀ ਭਾਈਚਾਰੇ ਨੂੰ ਮੇਨਟੇਨ ਰੱਖਣ ਦੇ ਲਈ ਪੂਰਾ ਪੂਰਾ ਯਤਨ ਕਰਦੀ ਰਹੇਗੀ। ਔਰ ਜਿਹੜੀਆਂ ਘਟਨਾਵਾਂ ਆਖਰ ਦੇ ਵਿੱਚ ਇੱਕ ਬਠਿੰਡੇ ਵਾਲੀ, ਜਿਹਦੇ ਵਿੱਚ ਉਹ ਉੱਥੇ ਦੀ ਪੁਲਿਸ ਨੇ ਇੱਕ ਨੌਜਵਾਨ ਨੂੰ ਸਖਤ ਤਸੀਹੇ ਦੇ ਕੇ ਮਾਰਿਆ ਆ, ਔਰ ਦੂਸਰੀ ਜਿਹੜੀ ਜਲੰਧਰ ਦੀ ਘਟਨਾ ਹੋਈ ਆ, ਜਿਹਦੇ ਵਿੱਚ ਇੱਕ ਵਕੀਲ ਤੇ All India Sikh Student Federation ਦੇ ਪ੍ਰਧਾਨ ਨੂੰ ਕਤਲ ਕੀਤਾ ਆ। ਔਰ ਅਸੀਂ ਆਪਣੇ ਵੱਲੋਂ ਇਹਨਾਂ ਪਰਿਵਾਰਾਂ ਨੂੰ ਔਰ ਆਪਣੇ ਪਰਿਵਾਰਾਂ ਨੂੰ ਆਪਣੇ ਵੱਲੋਂ ਪੂਰੀ ਪੂਰੀ ਸਹਾਇਤਾ ਕਰਨ ਦੀ ਵਚਨ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਹ ਪਰਿਵਾਰ ਇਹ ਸਦਮੇ ਨੂੰ ਸਹਾਰਦੇ ਹੋਇਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਆਪਣੇ ਇਸ ਜਿਹੜਾ ਉਹਨਾਂ ਦੇ ਉੱਤੇ ਭਾਰ ਪਿਆ ਆ, ਜਿਹੜਾ ਇਸ ਉਮਰ ਦੇ ਵਿੱਚ ਉਹਨਾਂ ਦੇ ਉੱਤੇ ਸਦਮਾ ਪਿਆ ਆ, ਉਹਨਾਂ ਨੂੰ ਬਰਦਾਸ਼ਤ ਕਰਨ ਦੇ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਓਟ ਆਸਰਾ ਲੈਂਦੇ ਹੋਏ ਆਪਣੀ ਬਾਕੀ ਦੀ ਜ਼ਿੰਦਗੀ ਜਿਹੜੀ ਆ ਇਸੇ ਤਰ੍ਹਾਂ ਹੀ ਇਹ ਨਿਭਾਉਣ ਦਾ ਯਤਨ ਕਰਨਗੇ। Thank you very much.